ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਜੀ? ਠੀਕ ਠਾਕ, ਖੁਸ਼ਬਾਸ਼ ਹੋ? ਅੱਜ ਦਾ ਜਿਹੜਾ ਟੌਪਿਕ ਹੈ ਨਾ, ਬੜਾ ਕੰਟਰੋਵਰਸ਼ੀਅਲ ਜਿਹਾ ਹੈ, ਕਿਉਂਕਿ ਬਹੁਤ ਸਾਰੇ ਸਿੰਘ ਇਹ ਕਾਲਾਂ ਕਰਦੇ ਨੇ ਜੀ ਵਸ਼ੀਕਰਨ ਕੀ ਹੁੰਦਾ ਹੈ, ਤੇ ਕਈ ਐਵੇਂ ਬੈਠੇ ਵਸ਼ੀਕਰਨ ਦੇ ਮੰਤਰ ਪਾਈ ਜਾਂਦੇ ਨੇ, ਤੇ ਕਈ ਬਹੁਤ ਪੈਸਾ ਬਰਬਾਦ ਕਰਦੇ ਵਸ਼ੀਕਰਨ। ਅਸਲ 'ਚ ਵਸ਼ੀਕਰਨ ਕਰਦੇ ਕੁੜੀਆਂ ਕੜੀਆਂ ਵਾਸਤੇ, ਆਸ਼ਕ ਜਿਹੜਾ ਪੱਠਾ ਹੈ, ਇਹ ਗੁਰਮਤਿ ਦਾ ਰਾਹ ਨਹੀਂ ਹੈ, ਪਹਿਲੀ ਗੱਲ ਸੁਣ ਲਓ। ਦੂਸਰਾ, ਇਹ ਇਸ਼ਕ ਕੀ ਹੋਇਆ ਜੇ ਤੁਹਾਨੂੰ ਜਾਦੂ ਮੰਤਰ ਕਰਨਾ ਪਵੇ ਤੇ ਫਿਰ ਤੇ ਤੁਹਾਡੇ ਦਮ ਹੈ ਨਹੀਂ ਨਾ। ਇਹ ਖੱਸੀ ਲੋਕਾਂ ਦੇ ਕੰਮ ਨੇ ਵੀ ਕੁੜੀ ਇੰਪ੍ਰੈਸ ਨਹੀਂ ਹੁੰਦੀ, ਵਸ਼ੀਕਰਨ ਕਰ ਲਓ। ਵਸ਼ੀਕਰਨ ਰਹਿੰਦਾ ਨੱਬੇ ਦਿਨ ਤੱਕ, ਉਹਦੇ ਬਾਅਦ ਟੁੱਟ ਜਾਂਦਾ। ਇੱਕ ਸਾਧੂ ਇੱਕ ਦਫਾ ਮਿਲੇ ਸੀ ਤੇ ਚਲੋ ਭੋਜਨ ਛਕਾਇਆ, ਉਹ ਇੱਕ ਇੱਕ ਲਾਈਨ ਦੇ ਗਏ ਸਾਨੂੰ, ਐਵੇਂ ਦਿਮਾਗ 'ਚ ਨਾ ਵਰਤ ਕੇ ਵੇਖੀ ਭਲਾ, ਉਹ ਐਸੀ ਖਤਰਨਾਕ ਵਰਤੀ, ਬਾਅਦ ਚੋਂ ਫਿਰ ਉਹਦਾ ਉਹਦਾ ਫਿਰ ਉਤਾਰਾ ਕਰਨਾ ਪਿਆ ਮੈਨੂੰ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਵਿਰਲਿਆਂ ਕੋਲ ਹੁੰਦੀਆਂ ਨੇ, ਪਰ ਇਹਦਾ ਨੁਕਸਾਨ ਜ਼ਿਆਦਾ ਹੈ। ਸਾਡੇ ਕੋਲ ਬਹੁਤ ਸਾਰੇ ਕੇਸ ਐਸੇ ਆਉਂਦੇ ਜਿਹੜੇ ਵਸ਼ੀਕਰਨ ਕਰਨ ਦੇ ਚੱਕਰ 'ਚ ਕੀਤੇ ਤੇ ਬਾਅਦ 'ਚ ਉਹਦਾ ਉਲਟਾ ਨੁਕਸਾਨ ਹੋ ਜਾਂਦਾ ਤੇ ਉਹ ਜਾਨ ਤੱਕ ਜਿਹੜੀ ਜਾਨ ਦਾ ਜਿਹੜਾ ਕੰਮ ਬਣ ਜਾਂਦਾ ਹੈ, ਜਾਂ ਵਸ਼ੀਕਰਨ ਚੱਕਰ 'ਚ ਹੋਰ ਚੀਜ਼ਾਂ ਹਾਵੀ ਹੋ ਜਾਂਦੀਆਂ ਨੇ। ਅਸਲ 'ਚ ਵਸ਼ੀਕਰਨ ਹੁੰਦਾ ਕਿ ਤੁਹਾਡਾ ਔਰਾ ਇੰਨਾ ਵਾਸ ਹੋ ਜੇ, ਜਿੱਥੇ ਜਾਓ ਤੁਹਾਡੀ ਜੈ ਜੈਕਾਰ ਹੋਵੇ, ਤੁਸੀਂ ਦੁਸ਼ਮਣ ਦੇ ਘਰ ਵੀ ਬੈਠੋ ਤੇ ਉਹ ਲੱਗੇ ਘਰ ਤੁਹਾਡਾ ਹੈ, ਹਨਾ। ਜਿਵੇਂ ਤੁਸੀਂ ਮੇਰੇ, ਅਗਰ ਤੁਸੀਂ ਮੇਰੇ ਆਡੀਓ ਰੇਡੀਓ ਪ੍ਰੋਗਰਾਮ ਚੈੱਕ ਕਰੋ, ਮੈਂ ਜਿਸ ਰੇਡੀਓ ਤੇ ਬੈਠਾ ਹਾਂ ਲੱਗਦਾ ਰੇਡੀਓ ਮੈਂ ਔਨ ਕਰ ਰਿਹਾ, ਕਿਉਂਕਿ ਭਾਵੇਂ ਉੱਧਰ ਪੰਜਾਹ ਬੰਦੇ ਗੱਲ ਕਰ ਰਹੇ ਨੇ, ਇਕੱਲੇ ਨੇ ਗਾਹ ਪਾ ਕੇ ਰੱਖਿਆ ਹੋਇਆ। ਜੇ ਨਿਊਜ਼ੀਲੈਂਡ ਜਾਣਾ ਵਾ ਤੇ ਪੂਰਾ ਨਿਊਜ਼ੀਲੈਂਡ ਮੇਰਾ ਹੋ ਜਾਂਦਾ, ਨੇਕੀ ਰੇਡੀਓ ਛੱਡ ਕੇ ਦੌੜ ਜਾਂਦਾ, ਵੀਡੀਓ ਚੈੱਕ ਕਰਕੇ ਦੇਖਿਓ। ਜੇ ਪਾਕਿਸਤਾਨ ਨਾਲ ਪੰਗਾ ਪੈਂਦਾ ਤੇ ਬਾਈਆਂ ਦਿਨਾਂ ਦੇ ਵਿੱਚ ਵੋਟਾਂ ਬਣ ਜਾਂਦੀਆਂ ਸਿੱਖਾਂ ਦੀਆਂ, ਸਿੱਖਾਂ ਨੂੰ ਛੇਵਾਂ ਕਾਲਮ ਮਿਲ ਜਾਂਦਾ ਤੇ ਸੁਲਮਾਨ ਮਿਸਬਾਹੀ ਮਾਫੀ ਮੰਗ ਜਾਂਦਾ। ਤੇ ਜੇ ਮਿਸ਼ਨਰੀਆਂ ਦੇ ਮਗਰ ਪੈਣਾ ਦਸਮ ਵਿਰੋਧੀਆਂ ਦੇ, ਤੇ ਇਹਨਾਂ ਨੂੰ ਰੋਟੀ ਮੰਗਣ ਤੇ ਮੈਂ ਲਾ ਦੇਣਾ ਸਾਰਿਆਂ ਨੂੰ, ਸਟੇਜਾਂ ਖਤਮ ਹੋ ਜਾਂਦੀਆਂ ਨੇ। ਇਹਨਾਂ ਦੀ ਸਟੇਜ ਤੇ ਇੱਕ ਦਫਾ ਮੈਨੂੰ ਐਪਲ ਵੈਲੀ ਸੱਦਿਆ ਸੀ ਕਿਸੇ ਨੇ, ਦਰਸ਼ਨ ਸਿੰਘ ਦੇ, ਤੇ ਉਹਨੇ ਇਕਵੰਜਾ ਰੁਪਏ ਮੇਰੀ ਟੋਕਰੀ 'ਚ ਪਾਏ। ਚੱਲਦੀ ਕਥਾ 'ਚ ਫਿਰ ਉਹਨੇ ਪੈਸੇ ਕੱਢ ਕੇ ਤੇ ਚੈੱਕ ਰੱਖਿਆ ਸੀ ਉਹਨੇ ਇੱਕੀ ਸੌ ਦਾ, ਪਰ ਚੈੱਕ ਮੇਰੇ ਕੋਲ ਪਿਆ, ਮੈਂ ਚੈੱਕ ਕੈਸ਼ ਨਹੀਂ ਕਰਾਇਆ, ਇਹ ਮੇਰੀ ਜਿੱਤ ਹੈ। ਇਸੇ ਤਰ੍ਹਾਂ ਮੈਨੂੰ ਸੱਦਿਆ ਜਾਂਦਾ ਸਨ ਹੋਜ਼ੇ ਵੀ ਮੇਰੇ ਤੇ ਸਵਾਲ ਕਰਨ, ਇਹ ਇਕੱਠੇ ਹੋ ਕੇ ਸਾਰੇ ਗੁਰਮੀਤ ਸਿੰਘ ਟੀਮ ਬਣਦੀ ਹੈ ਤੇ ਉੱਥੇ ਹੀ ਸਾਰਾ ਜਿਹੜਾ ਸਟੇਜ ਮੇਰੀ ਹੋ ਜਾਂਦੀ ਹੈ। ਜਿੱਥੇ ਧੂੰਦਾ ਪੈਂਦਾ ਸੀ ਮੱਖਣ ਸ਼ਾਹ ਲੁਬਾਣੇ, ਮੇਰਾ ਮਾਈਕ ਚੱਕਣਾ ਸੀਗਾ, ਉੱਥੇ ਮਹੀਨਾ ਰਿਹਾ, ਪੂਰੀ ਸਟੇਜ ਮੇਰੀ ਹੋ ਗਈ। ਉਹ ਇਹਨੂੰ ਕਹਿੰਦਾ ਵਸ਼ੀਕਰਨ। ਕਿਸੇ ਦਫ਼ਤਰ ਜਾਈਏ, ਸੀਐਮ ਜਾਈਏ, ਕਿਸੇ ਨੂੰ ਮਿਲੀਏ ਜਾ ਕੇ ਅਫਸਰ ਵੱਡੇ ਨੂੰ, ਇੱਕ ਦਫਾ ਉਹਦੀ ਕੁਰਸੀ ਹਿੱਲਦੀ ਆ ਵੇਖ ਕੇ ਵੀ ਕੋਈ ਆਇਆ। ਇਹ ਹੁੰਦਾ ਅਸਲ ਵਸ਼ੀਕਰਨ। ਇਹ ਕੁੜੀਆਂ ਕਾੜੀਆਂ ਵਸ ਕਰਨਾ ਇਹ ਛਿਛੋਰਿਆਂ ਦਾ ਕੰਮ ਹੈ, ਇਹ ਫੁੱਦੂਆਂ ਦਾ ਕੰਮ ਹੈ, ਇਹ ਨਪੁੰਸਕਾਂ ਦਾ ਕੰਮ ਹੈ, ਖੱਸੀਆਂ ਦਾ ਕੰਮ ਹੈ, ਮਰਦਾਂ ਦਾ ਕੰਮ ਨਹੀਂ ਹੈ। ਸੋ ਜਿਹੜੇ ਮੈਨੂੰ ਕਾਲਾਂ ਕਰਦੇ ਨੇ, ਇੱਕ ਤੇ ਉਹਨਾਂ ਨੂੰ ਲਾਹਨਤ ਲੱਖ ਦੀ ਵੀ ਇਹਨਾਂ ਕੰਮਾਂ ਵਾਸਤੇ ਤੁਹਾਨੂੰ ਹੋਰ ਨਹੀਂ ਕੋਈ ਲੱਭਾ, ਦੂਜਾ ਕੰਮ ਕਰਨੇ ਕਿਉਂ ਨੇ? ਤੇ ਜੇ ਵਸ਼ੀਕਰਨ ਵਾਕਿਆ ਕਰਨਾ ਹੈ ਤੇ ਸੰਸਾਰ ਵਾਸਤੇ ਕਰੋ ਨਾ। ਫਿਰ ਇੱਕ ਸ਼ਬਦ ਹੈ ਪੰਚਮ ਪਾਤਸ਼ਾਹ ਦਾ, ਹੁਣ ਜਿਹੜਾ ਇਹਦਾ ਥੰਬਨੇਲ ਉਹ ਹੈਗਾ ਮੰਤਰ, ਵਸ਼ੀਕਰਨ ਮੰਤਰ। ਇਹ ਜਿਹੜੀ ਬਾਣੀ ਹੈ ਨਾ, ਇਹ ਮੰਤਰ ਮਹਾਂਪੁਰਖਾਂ ਕੀ ਮਨ ਹੈ ਉਤਾਰਨ ਮਾਨ ਕੋ, ਗੁਰਬਾਣੀ ਜਿਹੜੀ ਮੰਤਰ ਰੂਪ ਚ ਆਈ ਹੋਈ ਹੈ। ਸੋ ਤਾਂ ਇਹਨੂੰ ਜਿਹੜਾ ਪੰਜਮ ਪਾਤਸ਼ਾਹ ਸ਼ਬਦ ਉਹਨੂੰ ਲਿਖਿਆ ਹੈ ਮੰਤਰ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਕੋਈ ਚੜ੍ਹ ਕੇ ਆਉਂਦਾ ਹੈ, ਕੋਈ ਤੁਹਾਡਾ ਬੁਰਾ ਲੋਚਦਾ ਹੈ, ਉਹਨੂੰ ਸਤਿਗੁਰ ਆਪ ਦੇਖਦਾ ਹੈ। ਅੱਗੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮਾ ਰਸ ਪੀਨੇ। ਇਹ ਪੰਕਤੀ ਹੈ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ। ਸਰਕਾਰੀ ਦਰਬਾਰੇ ਜਿਨ੍ਹਾਂ ਨੂੰ ਜੋਬਾਂ ਦੀ ਦਿੱਕਤ ਆਉਂਦੀ ਹੈ, ਉਹਨਾਂ ਦੇ ਐਚ ਆਰ ਡਿਪਾਰਟਮੈਂਟ ਤੰਗ ਕਰਦਾ ਹੈ, ਜਾਂ ਉਹਨਾਂ ਨੂੰ ਬੌਸ ਤੰਗ ਕਰਦਾ ਹੈ, ਜਾਂ ਉੱਥੇ ਕਮਿਊਨੀਕੇਟ ਨਹੀਂ ਕਰ ਪਾ ਰਹੇ, ਜਾਂ ਜਗ੍ਹਾ ਨਹੀਂ ਬਣਾ ਪਾ ਰਹੇ, ਤਾਂ ਇਸ ਜਿਹੜਾ ਸ਼ਬਦ ਹੈ ਪੰਜਮ ਪਾਤਸ਼ਾਹ ਥਿਰ ਕਰ ਬੈਸੋ ਹਰ ਜਨ ਪਿਆਰੇ, ਇਹਦਾ ਇੱਕ ਮਾਲਾ ਜਿਹੜਾ ਚੱਲਣ ਤੋਂ ਪਹਿਲਾਂ ਕਰਕੇ ਜਾਇਆ ਕਰੋ। ਇੱਕ ਸੌ ਅੱਠ ਮਿੰਟ ਦੀ ਮਾਲਾ ਹੁੰਦੀ ਹੈ, ਅਪਰੋਕਸੀਮੇਟਲੀ ਪੈਂਤੀ ਮਿੰਟ ਲੱਗ ਜਾਂਦੇ ਨੇ। ਇਹਦਾ ਤੁਸੀਂ ਦਿਨਾਂ ਰਿਜ਼ਲਟ ਦੇਖੋਗੇ, ਕਿਉਂਕਿ ਮੈਂ ਐਸਾ ਕੋਈ ਨਹੀਂ ਦਿੰਦਾ ਕਿ ਮੈਂ ਅੱਗੇ ਤੁਹਾਨੂੰ ਬੇਨਤੀ ਕੀਤੀ ਵੀ ਜਿਹੜੀ ਕਿਤਾਬਾਂ 'ਚੋਂ ਪੜ੍ਹ ਕੇ ਮੰਤਰ ਦੇਣੇ ਨੇ ਜਾਂ ਇਸ ਦੇਣੇ, ਉਹ ਜ਼ਿੰਦਗੀ ਕਿਤੇ ਬਰਬਾਦ ਕਰਦੇ ਨੇ। ਸਾਡੇ ਕੋਲ ਕੇਸ ਆਇਆ, ਸਕੇ ਤਾਏ ਨੇ ਕਰਨਾ ਤੇ ਵਸ਼ੀਕਰਨ ਸੀਗਾ, ਮਤਲਬ ਇਹ ਬਾਪ ਨੇ ਕਰਨਾ ਤੇ ਵਸ਼ੀਕਰਨ ਸੀਗਾ। ਅਸੀਂ ਦਿੱਲੀ ਗਏ ਸੀਗੇ ਤੇ ਪਰ ਉਹ ਵਸ਼ੀਕਰਨ ਉਲਟਾ ਚੱਲ ਗਿਆ, ਉਹਦਾ ਕੰਮ ਕਾਰ ਰੁਕ ਗਿਆ ਸਾਰਾ। ਮਤਲਬ ਉਹ ਕੇਸ ਪਹਿਲਾਂ ਦੇਖਿਆ ਜਿਹਦੇ 'ਚ ਖੂਨ ਦੇ ਨਾਲ ਨਾਮ ਲਿਖਿਆ ਗਿਆ, ਪਹਿਲਾਂ ਸਿਰ 'ਚ ਕੋਈ ਚੀਜ਼ ਵੱਜੀ ਹੈ, ਫਿਰ ਉਹ ਖੂਨ ਦੇ 'ਚ ਨਾਮ ਲਿਖਿਆ ਗਿਆ। ਆਪਣਾ ਮਤਰੇਆ ਪਿਓ ਸੀਗਾ ਜਿਹਦੀ ਬੁਰੀ ਅੱਖ ਸੀ ਉਸ ਬੱਚੀ ਤੇ। ਸੋ ਸੌ ਦੇ ਵਿੱਚੋਂ ਨੜਿਨਵੇਂ ਵਸ਼ੀਕਰਨ ਦੇ ਕੇਸ ਫੇਲ ਹੋ ਕੇ ਇਹਦੇ ਨੁਕਸਾਨ ਦਾ ਕਾਰਨ ਬਣ ਜਾਂਦੇ ਨੇ। ਤੇ ਜੇ ਕੋਈ ਕਰ ਵੀ ਜਾਂਦਾ ਤਾਂ ਨੱਬੇ ਦਿਨ ਤੋਂ ਜ਼ਿਆਦਾ ਉਹਦੀ ਮਿਆਦ ਨਹੀਂ ਹੁੰਦੀ, ਉਹਦੇ ਬਾਅਦ ਟੁੱਟਦਾ ਵਸ਼ੀਕਰਨ। ਬਹੁਤਿਆਂ ਦੇ ਵਿੱਚ ਵਸ਼ੀਕਰਨ ਕੁੜੀ ਨੂੰ ਪਤਾ ਲੱਗ ਜਾਂਦਾ। ਜਿਵੇਂ ਮੈਂ ਇੱਕ ਕੇਸ ਮੇਰੇ ਕੋਲ ਨਿਊਯਾਰਕ ਦਾ ਆਇਆ ਸੀਗਾ, ਉਹ ਕਹਿੰਦੀ ਸੀ ਇਰਾਨੀਅਨ ਮੁਸਲਮਾਨ ਹੈ ਤੇ ਮੈਨੂੰ ਚੰਗਾ ਲੱਗਦਾ, ਫਿਰ ਉਹ ਕਹਿੰਦੀ ਬਾਬਾ ਜੀ ਮੈਨੂੰ ਨਾ ਹੁਣ ਉੱਤੇ ਨਾ ਪਿਆਰ ਆਉਣ ਲੱਗ ਪਿਆ, ਮੈਨੂੰ ਉਹਨੇ ਕੁਛ ਕੀਤਾ ਤਾਂ ਨਹੀਂ ਹੈ। ਜਦੋਂ ਜਲ ਛਕਾਇਆ ਤੇ ਉਹ ਚੀਜ਼ ਸਿਰ ਤੇ ਆ ਗਈ। ਤਿੰਨ ਦਿਨ ਲੱਗੇ, ਰੋਜ਼ ਹੀ ਕਿਸੇ ਕੋਲ ਚੱਲ ਜਾਂਦਾ ਸੀ ਕੋਈ ਨਾ ਕੰਮ ਕਰਾਉਣ। ਤੇ ਫਿਰ ਉਹਦੇ ਜਿਹੜੇ ਦੋ ਤਿੰਨ ਜਿਹੜੇ ਉਹਨਾਂ ਨੂੰ ਗਿਆ ਸੀ, ਉਹਨਾਂ ਨੂੰ ਫਿਰ ਸ਼ਹੀਦ ਸਿੰਘ ਨੇ ਠੋਕਿਆ ਜਾ ਕੇ, ਮੂਧੇ ਕਰਤੇ, ਫਿਰ ਉਹਨਾਂ ਨੇ ਹੱਥ ਫੜਨਾ ਬੰਦ ਕਰਤਾ। ਸੋ ਇਹਨਾਂ ਕੰਮਾਂ 'ਚ ਨਾ ਪਿਆ ਕਰੋ। ਜੇ ਵਸ਼ੀਕਰਨ ਕਰਨਾ ਪੂਰੇ ਸੰਸਾਰ ਦਾ ਕਰੋ ਫਿਰ। ਹਾਂਜੀ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਇਹਦੀ ਇੱਕ ਮਾਲਾ ਸ਼ੁਰੂ ਕਰ ਲਓ ਤੁਸੀਂ, ਦਿਨਾਂ 'ਚ ਤੁਹਾਡੇ ਕੰਮ ਕਾਜ ਦੇ ਰਿਜ਼ਲਟ ਦੇਖੋਗੇ। ਇਹਦੇ ਨਾਲ ਇਹ ਨਹੀਂ ਕਿ ਜਿਹੜਾ ਸੰਸਾਰ ਜਿਹੜਾ ਫਿਜ਼ੀਕਲ ਜਿਹੜਾ ਜਿਹੜਾ ਮੈਟਲ ਜਿਹੜਾ ਇਹ ਵਰਲਡ ਇਹੋ ਹੀ ਤੁਹਾਡੇ ਕਾਬੂ 'ਚ ਹੈ, ਜਿਹੜੀ ਅਦ੍ਰਿਸ਼ਟ ਚੀਜ਼ਾਂ ਉਹ ਵੀ ਕਾਬੂ 'ਚ ਆ ਜਾਂਦੀਆਂ ਨੇ। ਇਹ ਇੰਨਾ ਮਹਾਮੰਤਰ ਹੈ ਔਰ ਸਤਿਗੁਰੂ ਨੇ ਆਪਣੇ ਮੁਖੋਂ ਉਚਾਰਿਆ ਹੋਇਆ ਹੈ ਔਰ ਧੁਰ ਕੀ ਬਾਣੀ ਹੈ। ਇਹਦਾ ਅਭਿਆਸ ਕਰਿਆ ਕਰੋ। ਜਿੰਨਾ ਵੱਧ ਕਰੋਗੇ ਤਾਂ ਓਨਾ ਹੀ ਤੁਹਾਡੀ ਅਟਰੈਕਸ਼ਨ ਵਧੇਗਾ। ਇੱਕ ਸਾਡੇ ਕੋਲ ਪਾਗਲ ਜਿਹਾ ਇਹ ਕਹਿੰਦਾ ਮੈਨੂੰ ਕੋਈ ਮੰਤਰ ਹੈਗਾ ਜਿਹਨਾਂ ਮੈਂ ਸੋਹਣਾ ਬਣ ਜਾਂ, ਮੈਂ ਪਲਾਸਟਿਕ ਸਰਜਰੀ ਕਰਵਾ ਲਾ ਜਾਂ ਧੌਣ ਲਵਾ ਦੇ, ਦੋ ਹੀ ਚੱਕਰ ਨੇ। ਪਰ ਇਹਦੇ ਨਾਲ ਇਹ ਹੁੰਦਾ ਕਿ ਤੁਹਾਡੀ ਪਰਸਨੈਲਿਟੀ ਵਾਸ ਹੋ ਜਾਂਦੀ ਹੈ, ਤੁਹਾਡੀ ਦਿੱਖ ਜਿਹੜੀ ਹੈ ਉਹ ਪਿੱਛੇ ਚਲ ਜਾਂਦੀ ਹੈ।
ਹੁੰਦਾ ਨਾ ਵੀ ਕਈ ਦਫਾ ਕੁੜੀ ਤੁਹਾਨੂੰ ਬਹੁਤ ਸੋਹਣੀ ਲੱਗਦੀ ਹੈ, ਪਰ ਉਹ ਐਸਾ ਹੀ ਕੋਈ ਹਰਕਤ ਕਰਦੀ ਵੀ ਤੁਹਾਨੂੰ ਜ਼ਹਿਰ ਲੱਗਣ ਲੱਗ ਪੈਂਦੀ ਹੈ। ਖੂਬਸੂਰਤੀ ਤੇ ਉਹੀ ਹੈ, ਉਹਦੀ ਸ਼ਕਲ ਤੇ ਚੇਂਜ ਨਹੀਂ ਹੋਈ, ਪਰ ਉਹਦੀ ਕੁਛ ਹਰਕਤ ਕਰਕੇ ਬੰਦਾ ਬਹੁਤ ਸੋਹਣਾ ਲੱਗ ਰਿਹਾ, ਉਹ ਐਸੀ ਬਕਵਾਸ ਕਰਦਾ, ਕਹਿੰਦਾ ਯਾਰ ਕੈਸੀ ਸਾਲਾ ਲਾਹਨਤੀ ਹੈ ਨਾ। ਸੋ ਇਹ ਖੂਬਸੂਰਤੀ ਔਰ ਬਦਸੂਰਤੀ ਜਿਹੜੀ ਹੈ ਨਾ, ਇਹ ਤੁਹਾਡੇ ਬਿਹੇਵੀਅਰ ਦੇ ਉੱਤੇ ਹੈ, ਤੁਹਾਡੀ ਪਰਸਨੈਲਿਟੀ ਦੇ ਉੱਤੇ ਹੈ। ਜਿਹੜਾ ਤੁਹਾਡਾ ਅੱਖਾਂ ਦਾ ਆਕਰਸ਼ਣ ਹੈ, ਉਹ ਇੰਨਾ ਵਾਸਟ ਹੋ ਜਾਂਦਾ ਕਿ ਸ਼ਕਲ ਦਿਖਣੋਂ ਬੰਦ ਹੋ ਜਾਂਦੀ ਹੈ, ਅੱਖਾਂ ਰਹਿ ਜਾਂਦੀਆਂ। ਸੋ ਇਹ ਜਿਹੜਾ ਸ਼ਬਦ ਹੈ ਪੰਚਮ ਪਾਤਸ਼ਾਹ ਦਾ, ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰੂ ਤੁਮਰੇ ਕਾਜ ਸਵਾਰੇ, ਇਹ ਸ਼ਬਦ ਕਰੋ। ਇੱਕ ਤੇ ਤੁਹਾਡੇ ਜਿੰਨੇ ਰੁਕੇ ਹੋਏ ਕੰਮ ਚੱਲਣਗੇ, ਦੁਸ਼ਮਣ ਜਿਹੜਾ ਜਾਂ ਤੁਹਾਡਾ ਜੋ ਬੁਰਾ ਸੋਚਦਾ ਵੀ ਹੈ ਉਹ ਭੁਗਤੇਗਾ। ਤੀਸਰਾ ਜਿਹੜਾ ਬਾਦਸ਼ਾਹ ਸ਼ਾਹ ਸਾਹਿਬ ਵਸ ਵਸ ਕਰਦੀ ਨੇ, ਸਰਕਾਰ ਦੇ ਦਰਬਾਰ ਤੁਹਾਡੀ ਜਿਹੜੀ ਗੱਲਬਾਤ ਚੱਲੇਗੀ, ਸਾਰੇ ਪਾਸੇ ਜੈ ਜੈਕਾਰ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।